ਅੱਗੇ ਪਿੱਛੇ ਹੋ ਜਾਓ।
ਕਿਹੜਾ ਕਿਸ ਤਰੀਕੇ ਨਾਲ ਜਿਹੜੀ ਇਸ ਵਕਤ ਪੁਲਿਸ ਇੱਥੇ ਚੈਕਿੰਗ ਕਰਦੀ, ਤਲਾਸ਼ੀ ਕਰਦੀ ਨਜ਼ਰ ਆਵੇਗੀ। ਤਾਂ ਤਸਵੀਰਾਂ ਵੇਖ ਸਕਦੇ ਹੋ ਤੁਸੀਂ, ਤਾਂ ਬਿਲਕੁਲ ਬਾਰੀਕੀ ਨਾਲ ਜਿਹੜੀ ਹੈਗੀ ਹੈ ਚੈਕਿੰਗ ਇਸ ਵਕਤ ਕੀਤੀ ਜਾ ਰਹੀ ਹੈ। ਹਰ ਇੱਕ ਚੀਜ਼ ਦੀ ਬਾਰੀਕੀ ਨਾਲ ਚੈਕਿੰਗ ਪੁਲਿਸ ਕਰਦੀ ਹੋਈ ਨਜ਼ਰ ਆ ਰਹੀ ਹੈ। ਕੁਝ ਵੀ ਸ਼ੱਕੀ ਲੱਗਦਾ ਹੈ ਤਾਂ ਉਸ ਨੂੰ ਇਹਤਿਆਤ ਤੌਰ ਤੇ ਜਿਹੜਾ ਹੈਗਾ ਹੈ, ਇੱਥੇ ਨਾ ਜਿੱਥੇ ਕਿ ਇੱਕ ਨੌਜਵਾਨ ਤੋਂ ਪੁੱਛਗਿੱਛ ਜਿਹੜੀ ਹੈਗੀ ਹੈ ਉਹ ਕੀਤੀ ਜਾ ਰਹੀ ਹੈ। ਨੌਜਵਾਨ ਦੀ ਤਸਵੀਰ ਜਿਹੜੀ ਹੈ ਉਹ ਤੁਹਾਨੂੰ ਅਸੀਂ ਨਹੀਂ ਦਿਖਾਵਾਂਗੇ।
ਪਤਾ ਹੀ ਹੈ।
ਜਾਂਚ ਕੀਤੀ ਗਈ।
ਨਹੀਂ ਤੁਸੀਂ ਡਿਲੀਟ ਕਰ ਦਿਓ ਜੀ, ਮੈਂ ਚਲਾਉਂਦਾ ਹੀ ਨਹੀਂ। ਮੈਂ
ਜਿਹੜੀ ਬਿਲਕੁਲ ਬਾਰੀਕੀ ਨਾਲ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਅਤੇ
ਕਰੋ ਯਾਰ।
ਅ, ਹਾਂਜੀ, ਅੱਜ ਕੱਲ੍ਹ ਕੇ ਜਿਹੜੇ ਹਾਲਾਤ ਹੈ, ਅ, ਉਹ ਸੈਂਸਿਟਿਵ ਹਾਲਾਤਾਂ ਨੂੰ ਧਿਆਨ 'ਚ ਰੱਖਦੇ ਹੋਏ ਫਰੀਦਕੋਟ ਪੁਲਿਸ ਪੂਰੀ ਤਰ੍ਹਾਂ ਸੇ ਸੁਚੇਤ ਹੈ ਔਰ ਹਰ ਤਰ੍ਹਾਂ ਦੀ ਸਥਿਤੀ ਅ, ਤੋਂ ਨਜਿੱਠਣ ਲਈ ਪੂਰੀ ਤਰ੍ਹਾਂ ਸੇ ਚਾਕ ਚੌਬੰਦ ਔਰ ਤਿਆਰ ਹੈ। ਤੇ ਉਹਦੀ ਲੜੀ ਦੇ ਤਹਿਤ ਹੀ ਅੱਜ ਅਸੀਂ ਇੱਥੇ ਰੇਲਵੇ ਸਟੇਸ਼ਨ 'ਚ ਕੋਰਡਨ ਐਂਡ ਸਰਚ ਆਪਰੇਸ਼ਨ ਕਰਾਉਣ ਆਏ ਹਾਂ। ਔਰ ਇਹਦਾ ਮੇਨ ਮੰਤਵ ਇਹ ਵੀ ਹੈ ਕਿ ਇੱਕ ਜਦੋਂ ਇੱਕ ਪ੍ਰੋਪਰ ਐਂਟੀ ਸੈਬੋਟੇਜ ਚੈੱਕ ਹੁੰਦਾ ਹੈ ਔਰ ਪੁਲਿਸ ਦੀ ਇੱਕ ਪ੍ਰੈਜ਼ੈਂਸ ਹੁੰਦੀ ਹੈ, ਡੌਗ ਸਕੁਆਡ ਦੇ ਥਰੂ ਚੈੱਕ ਹੁੰਦੇ, ਤੇ ਜਿਹੜੇ ਵੀ ਸ਼ੱਕੀ ਬੰਦੇ ਹੁੰਦੇ ਹੈ ਜਾਂ ਸ਼ੱਕੀ ਵ- ਸ਼ੱਕੀ ਵਸਤੂਆਂ ਹੁੰਦੀਆਂ, ਉਹਨਾਂ ਦੀ ਇੱਕ ਪ੍ਰੋਪਰ ਚੈਕਿੰਗ ਹੋ ਜਾਂਦੀ ਹੈ। ਤਾਂ ਉਹੀ ਅੱਜ ਸਾਡਾ ਇੱਕ ਮੇਨ ਟੀਚਾ ਹੈ। ਔਰ ਇਸ ਤੋਂ ਇਲਾਵਾ ਅ, ਜਿਹੜਾ ਹੈਗਾ ਸਾਡਾ ਇੱਕ ਪ੍ਰੋਪਰ ਕੋਆਰਡੀਨੇਸ਼ਨ ਹੈ ਵਿਦ the railway authorities, ਕਿਉਂਕਿ ਰੇਲਵੇ ਇੱਕ ਬਹੁਤ ਅ, ਇੱਕ ਇੰਪੋਰਟੈਂਟ ਮੋਡ ਆਫ ਟਰਾਂਸਪੋਰਟੇਸ਼ਨ रहता है किसी भी एक ਕੰਟਰੀ के लिए, तो ਉਹਦੀ ਇੱਕ ਸਿਕਿਉਰਿਟੀ ਔਰ ਸੇਫਟੀ ਨੂੰ ਅਸੈਸ ਕਰਨ ਵਾਸਤੇ ਅੱਜ ਅਸੀਂ ਇੱਥੇ ਆਏ ਹਾਂ।
ਮੈਡਮ, ਅ, ਕਾਫੀ ਤਰ੍ਹਾਂ ਦੀਆਂ ਜਿਹੜੀਆਂ ਰਿਊਮਰਸ ਫੈਲਾਈਆਂ ਜਾ ਰਹੀਆਂ ਨੇ, ਕਿਉਂਕਿ ਅ, ਜਿਸ ਤਰ੍ਹਾਂ ਕਿ ਸਰਹੱਦ ਤੇ ਤਣਾਅ ਹੈ, ਕਾਫੀ ਤਰ੍ਹਾਂ ਦੀਆਂ ਅਫਵਾਹਾਂ ਵੀ ਫੈਲ ਰਹੀਆਂ, ਉਸ ਨੂੰ ਰੋਕਣ ਲਈ ਆਪਾਂ ਕਿਸ ਤਰ੍ਹਾਂ ਦੇ
ਅ, ਦੇਖੀਏ, ਤੁਹਾਡੇ ਮਾਧਿਅਮ ਰਾਹੀਂ ਮੈਂ ਫਰੀਦਕੋਟ ਵਾਸੀਆਂ ਨੂੰ ਇਹੀ ਅਪੀਲ ਕਰਾਂਗੀ ਕਿ ਅਸੀਂ ਕਿਸੇ ਵੀ ਤਰ੍ਹਾਂ ਕੀ ਫੇਕ ਨਿਊਜ਼ ਤੇ ਬਿਲੀਵ ਨਾ ਕਰਨ। ਇਸ ਤੋਂ ਇਲਾਵਾ ਅਗਰ ਕੋਈ ਵੀ ਤੁਹਾਡੇ ਕੋਲ ਇੱਕ WhatsApp message ਆਂਦਾ ਹੈ, ਉਹਨੂੰ ਵੈਰੀਫਾਈ ਕਰਨ ਤੋਂ ਬਗੈਰ ਅੱਗੇ ਕੋਈ ਵੀ ਫਾਰਵਰਡ ਨਾ ਕਰੋ। ਇੱਕ ਬਹੁਤ ਜ਼ਰੂਰੀ ਇੱਕ ਗੱਲ ਇਹ ਹੈ ਕਿ ਕਦੇ ਵੀ ਅਗਰ ਮੰਨ ਲਿਆ ਸਾਡੇ ਆਰਮੀ ਦੀ ਇੱਕ ਮੂਵਮੈਂਟ ਹੈ ਜਾਂ ਆਰਮੀ ਦੀ ਗੱਡੀਆਂ ਦੀ ਮੂਵਮੈਂਟ ਹੈ ਜਾਂ ਕੋਈ ਵੀ ਅਜਿਹੀ ਇੱਕ ਇਨਫੋਰਮੇਸ਼ਨ ਹੈ ਜਿਹੜਾ ਜਿਹੜੀ ਤੁਹਾਡੇ ਫੋਨ 'ਚ ਤੁਸੀਂ ਫੋਟੋਜ਼ ਕਲਿੱਕ ਕੀਤੀਆਂ, ਵੀਡੀਓਜ਼ ਬਣਾਈ ਹੈ, ਉਹਨੂੰ ਇਮੀਡੀਏਟਲੀ ਤੁਸੀਂ ਡਿਲੀਟ ਕਰੋ ਔਰ ਅੱਗੇ ਬਿਲਕੁਲ ਵੀ ਕਿਸੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਅੱਗੇ ਨਾ ਅ, ਤੁਸੀਂ ਅੱਗੇ ਭੇਜੋ। ਅਗਰ ਸਾਡੇ ਧਿਆਨ 'ਚ ਔਰ ਸਾਡੀ ਨੌਲੇਜ 'ਚ ਇਹ ਚੀਜ਼ ਆਂਦੀ ਹੈ ਤੇ ਅਸੀਂ ਉਸ 'ਤੇ ਇੱਕ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ, ਕਿਉਂਕਿ ਇਸ ਸਮੇਂ ਅਗਰ ਅਸੀਂ ਐਸਾ ਕਰਦੇ ਹਾਂ ਤੇ ਕਿਤੇ ਨਾ ਕਿਤੇ ਅਸੀਂ ਆਪਣੇ ਦੁਸ਼ਮਣ ਨੂੰ ਫਾਇਦਾ ਨਾ ਪਹੁੰਚਾ ਦਈਏ, ਇਸ ਗੱਲ ਦਾ ਸਾਨੂੰ ਇੱਕ ਬਹੁਤ ਜ਼ਿਆਦਾ ਧਿਆਨ ਰੱਖਣਾ ਅ, ਚਾਹੀਦਾ ਹੈ। ਇਸ ਤੋਂ ਇਲਾਵਾ ਮੈਂ ਇੱਕ ਇਹ ਵੀ ਕਹਾਂਗੀ ਕਿ ਫਰੀਦਕੋਟ ਪੁਲਿਸ ਨਾਲ ਤੁਸੀਂ ਸਾਰੇ ਮੋਢੇ ਤੋਂ ਮੋਢਾ ਲਗਾ ਕੇ ਖੜੇ ਹੋਏ ਹੋ ਔਰ ਅੱਜ ਸ਼ਾਮ ਸੇ ਅਸੀਂ ਅ, ਠੀਕਰੀ ਪਹਿਰੇ ਵੀ ਫਰੀਦਕੋਟ ਚ ਲਾਣਾ ਸ਼ੁਰੂ ਕਰਨਗੇ, ਤੋ ਅ, ਆਪਣੇ ਲੋਕਲ ਜਿਹੜੇ ਤੁਹਾਡੇ ਇਲਾਕੇ ਦੇ ਐਸਐਚਓ ਸਾਹਿਬ ਨੇ, ਡੀਐਸਪੀ ਸਾਹਿਬ ਨੇ, ਉਹਨਾਂ ਨਾਲ ਅ, ਉਹਨਾਂ ਦਾ ਤੁਸੀਂ ਕੋਆਪਰੇਸ਼ਨ ਕਰੋ। ਔਰ ਜਿਵੇਂ ਪੰਜਾਬ ਦੀ ਇੱਕ ਅ, ਬਹੁਤ ਗੌਰਵਸ਼ਾਲੀ ਇੱਕ ਇਤਿਹਾਸ ਰਿਹਾ ਹੈ ਕਿ ਹਮੇਸ਼ਾ ਜਨਤਾ ਨੇ ਪੁਲਿਸ ਨਾਲ, ਆਰਮੀ ਨਾਲ, ਫੌਜ ਨਾਲ ਮੋਢੇ ਤੋਂ ਮੋਢਾ ਲਗਾ ਕੇ ਕੋਈ ਵੀ ਅਗਰ ਸਾਡੇ ਕੋਲ ਚੁਣੌਤੀ ਆਂਦੀ ਹੈ, ਉਸ ਤੋਂ ਅਸੀਂ ਇਕੱਠੇ ਨਜਿੱਠਦੇ ਨੇ, ਤੇ ਉਸ ਦੇ ਰਿਗਾਰਡਿੰਗ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੀ ਹਾਂ। ਇਸ ਤੋਂ ਇਲਾਵਾ ਅਗਰ ਇੱਕ ਬਲੈਕਆਊਟ ਹੁੰਦਾ ਹੈ ਜਾਂ ਇੱਕ ਰੈੱਡ ਅਲਰਟ ਸਾਇਰਨ ਹੁੰਦਾ ਹੈ, ਉਹ 'ਚ ਕਿਤੇ ਵੀ ਇੱਕ ਕੋਈ ਵੀ ਇੱਕ ਸਿੰਗਲ ਲਾਈਟ ਵੀ ਨਾ ਜਲਾਓ। ਅਗਰ ਸਾਡੇ ਮੋਬਾਈਲ ਦੀ ਵੀ ਲਾਈਟ ਅਗਰ ਅਸੀਂ ਛੱਤ ਤੇ ਮੰਨ ਲਿਆ ਭਾਵੇਂ ਚਲੇ ਜਾਂਦੇ ਹਾਂ ਔਰ ਅਸੀਂ ਮੋਬਾਈਲ ਸੇ ਸ਼ੂਟ ਕਰਦੇ ਹਾਂ, ਤਾਂ ਮੋਬਾਈਲ ਦੀ ਲਾਈਟ ਵੀ ਬਹੁਤ ਵਾਰ ਤੁਹਾਡਾ ਵੀ ਨੁਕਸਾਨ ਕਰਾ ਸਕਦੀ ਹੈ ਤੇ ਤੁਹਾਡੇ ਪਿੰਡ ਦਾ ਵੀ, ਤੁਹਾਡੇ ਅ, ਦੇਸ਼ ਦਾ ਵੀ ਇੱਕ ਨੁਕਸਾਨ ਕਰਾ ਸਕਦੀ ਹੈ। ਇਨ ਸਾਰੀ ਚੀਜ਼ਾਂ ਦਾ ਧਿਆਨ ਰੱਖਿਆ ਜਾਏ।
ਕਈ ਵਿਅਕਤੀ ਵੇਖੇ ਕਿ ਇਸ ਚੀਜ਼ ਦੀ ਕੁਤਾਹੀ ਵਰਤਦੇ ਆ ਜਾਂ ਫਾਲੋਸ ਨਹੀਂ ਕਰਦੇ ਗਾਈਡਲਾਈਨਸ।
ਸ਼ਰਾਬ ਦੇ ਠੇਕੇ ਖੁੱਲੇ ਰਹਿੰਦੇ ਨੇ ਜੀ।
जी, देखिए, अगर एक रेड अलर्ट है और एक ब्लैकआउट है तो वो ਸਾਰਿਆਂ ਵਾਸਤੇ ਇਕੁਅਲੀ ਐਪਲੀਕੇਬਲ ਹੈ ਔਰ ਰੈੱਡ ਅਲਰਟ ਔਰ ਬਲੈਕਆਊਟ ਦੇ ਟਾਈਮ ਤੇ ਕੋਈ ਵੀ ਅਗਰ ਇਸ ਦੀ ਪਾਲਣਾ ਨਹੀਂ ਕਰਦਾ ਹੈ ਤਾਂ ਅਸੀਂ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ, ਉਹ ਸਖਤੀ ਨਾਲ ਅਸੀਂ ਨਜਿੱਠਾਂਗੇ।
ਦੇਰ ਰਾਤ ਦੀਆਂ ਕੱਲ ਤੋਂ ਅਹ, ਇਹ ਸੀਗਾ ਕਿ ਕੁਝ ਪਿੰਡਾਂ ਦੇ ਵਿੱਚ ਡਰੋਨ ਦੇਖੇ ਗਏ ਨੇ ਜਾਂ ਕੁਝ ਅਜਿਹੀਆਂ ਚੀਜ਼ਾਂ ਨੂੰ ਕੋਈ ਹੈ ਅਜਿਹੀ ਅਥੈਂਟਿਕ ਹੈ ਜਾਂ ਨਹੀਂ?
ਦੇਖੀਏ, ਇਹ ਸਾਰੀ ਜਿਹੜੀ ਇਨਫੋਰਮੇਸ਼ਨ ਹੈ, ਬਹੁਤ ਸੈਂਸਿਟਿਵ ਇਨਫੋਰਮੇਸ਼ਨ ਹੈ ਔਰ ਮਿਲਟਰੀ ਨਾਲ ਰਿਲੇਟਡ ਇਨਫੋਰਮੇਸ਼ਨਸ ਹੈ, ਤੋ ਜਿਹੜੀ ਇਨਫੋਰਮੇਸ਼ਨ ਅਸੀਂ ਦੱਸ ਸਕਦੇ ਹਾਂ ਲੋਕਾਂ ਨੂੰ, ਉਹ ਪ੍ਰੋਪਰ ਚੈਨਲ ਰਾਹੀਂ ਆਫੀਸ਼ੀਅਲੀ ਅਸੀਂ ਦੱਸ ਦਿੰਦੇ ਹਾਂ। ਬਹੁਤ ਜੀਆਂ ਜਿਹੜੀਆਂ ਚੀਜ਼ਾਂ ਜਿਹੜੀ ਸੈਂਸਿਟਿਵ ਹੁੰਦੀਆਂ, ਉਹ ਫਿਰ ਅਸੀਂ as per the information from the army ਅਸੀਂ ਅੱਗੇ ਡਿਸੈਮੀਨੇਟ ਕਰਦੇ
ਮੈਮ, ਠੀਕਰੀ ਪਹਿਰੇ ਲਾਉਣ ਦੀ ਗੱਲ ਕੀਤੀ ਹੈ ਜੀ, ਠੀਕਰੀ ਪਹਿਰੇ ਵਾਲਿਆਂ ਦਾ ਕੀ ਕੰਮ ਰਹੇਗਾ ਜੀ?
ਮੈਡਮ, ਰਾਤ ਇੱਕ ਜਿਹੜੀ ਕਾਰ ਬਰਾਮਦ ਹੋਈ।
ਦੇਖੀਏ, ਉਹ 'ਚ ਇਹ ਹੁੰਦਾ ਹੈ ਕਿ ਜੀ ਅਗਰ ਅਸੀਂ ਪਿੰਡਾਂ 'ਚ ਜਦੋਂ ਬਲੈਕ ਆਊਟ ਹੋ ਜਾਂਦਾ ਹੈ ਤੇ ਬਲੈਕ ਆਊਟ 'ਚ ਖੂਬ ਅੰਧੇਰਾ ਹੁੰਦਾ ਹੈ ਔਰ ਜਿਹੜੇ ਇਹ ਮਾੜੇ ਅਨਸਰ ਹੁੰਦੇ, ਜਿਵੇਂ ਕੋਈ ਚੋਰ ਹੋ ਗਏ ਜਾਂ ਐਂਟੀ ਸੋਸ਼ਲ ਐਲੀਮੈਂਟਸ ਹੋ ਗਏ, ਉਹਦਾ ਅੰਧੇਰੇ ਦਾ ਫਾਇਦਾ ਉਠਾ ਕੇ ਪਿੰਡਾਂ 'ਚ ਕੋਈ ਨੁਕਸਾਨ ਨਾ ਕਰ ਪਾਉਣ। ਸੋ ਉਸੀ ਚੀਜ਼ ਨੂੰ ਰੋਕਣ ਵਾਸਤੇ ਔਰ ਲੋਕਾਂ ਦੇ ਮਨ 'ਚ ਇੱਕ ਸੈਂਸ ਆਫ ਸਿਕਿਉਰਿਟੀ ਦੇਣ ਵਾਸਤੇ ਅਸੀਂ ਕੁਝ ਸਮੇਂ ਵਾਸਤੇ ਇੱਕ ਠੀਕਰੀ ਪਹਿਰੇ ਲਗਾਉਣਗੇ। ਇਸਸੇ ਇੱਕ ਇੱਕ ਇਮੀਡੀਏਟ ਅਗਰ ਮੈਸੇਜ ਵੀ ਆਂਦਾ ਹੈ, ਭਾਵੇਂ ਬਲੈਕਆਊਟ ਦਾ ਮੈਸੇਜ ਆ ਗਿਆ ਜਾਂ ਰੈੱਡ ਅਲਰਟ ਦਾ ਮੈਸੇਜ ਆ ਗਿਆ, ਤਾਂ ਉਹ ਵੀ ਪਿੰਡਾਂ ਤੱਕ ਡਾਇਰੈਕਟਲੀ ਪਹੁੰਚ ਜਾਂਦਾ ਹੈ।
ਇੱਕ ਰਾਤ ਲਵਾਰਸ ਹਾਲਤ ਵਿੱਚ ਕਾਰ ਮਿਲੀ ਸੀ, ਉਸ ਨੂੰ ਲੈ ਕੇ ਕਾਫੀ ਦਹਿਸ਼ਤ ਦਾ ਮਾਹੌਲ ਕ੍ਰੀਏਟ ਹੋਇਆ ਸੀ, ਉਹ ਹੁਣ ਕੀ ਉਹਦੀ ਸੱਚਾਈ ਨਿਕਲੀ?
ਮੈਡਮ, ਇਹ ਜਿਹੜੇ ਡਰੋਨ ਜਾਂ ਮਿਜ਼ਾਈਲਾਂ ਡਿੱਗੀਆਂ ਵੀ ਹੈ ਜੀ ਪਿੰਡਾਂ ਦੇ ਵਿੱਚ।
ਦੇਖੀਏ, ਜਿਹੜੀ ਇਸ ਟਾਈਪ ਦੀ ਜਿਹੜੀ ਇੱਕ ਮਾਹੌਲ ਆ ਜਾਓ ਐਸ ਪੀ ਸਾਹਿਬ।